ਫਾਸਟਵੇ ਟਰਾਂਸਮਿਸ਼ਨਸ ਪ੍ਰਾਈਵੇਟ ਲਿਮਟਿਡ ਦੇ ਵੀਪੀ ਮੁਕੇਸ਼ ਸ਼ਰਮਾ ਲੁਧਿਆਣਾ ਤੋਂ ਫਾਸਟਵੇ ਹੈੱਡ ਆਫਿਸ ਅੰਮ੍ਰਿਤਸਰ ਪੁੱਜੇ ਅਤੇ ਉਹਨਾਂ ਬੈਸਟ ਡਿਸਟ੍ਰੀਬਿਊਟਰਸ ਲਈ ਸਰਦਾਰ ਸਰਬਜੀਤ ਸਿੰਘ ਰਾਜੂ ਜੀ ਅਤੇ ਸਰਦਾਰ ਗੁਰਿੰਦਰਜੀਤ ਸਿੰਘ ਬੱਬੀ ਜੀ ਨੂੰ ਸਨਮਾਨਿਤ ਕੀਤਾ। ਇਸ ਤੋਂ ਇਲਾਵਾ ਅੰਮ੍ਰਿਤਸਰ ਵਿੱਚ ਆਪਣੇ ਇਲਾਕਿਆਂ ਵਿੱਚ ਬੈਸਟ ਕੇਬਲ ਸਰਵਿਸ ਮੁਹੱਈਆ ਕਰਵਾਉਣ ਲਈ ਕੰਡਾ ਕੇਬਲ ਤੋਂ ਹਰਦਿਆਲ ਸਿੰਘ, ਮਹਿਰਾ ਸੈਟੇਲਾਈਟ ਤੋਂ ਰਾਘਵ ਮਹਿਰਾ, ਆਰਐਸ ਕੇਬਲ ਤੋਂ ਮਾਈਕਲ, ਔਲਖ ਕੇਬਲ ਤੋਂ ਜੋਗਿੰਦਰ ਸਿੰਘ, ਬੈਂਸ ਕੇਬਲ ਤੋਂ ਗੁਰਦਿਆਲ ਸਿੰਘ ਅਤੇ ਅੰਮ੍ਰਿਤਸਰ ਫਾਸਟਵੇ ਆਫਿਸ ਦੇ ਬ੍ਰਾਂਚ ਮੈਨੇਜਰ ਅਰੁਣ ਕੁਮਾਰ ਅਤੇ ਧੀਰਜ ਮਹਿੰਦਰੂ ਨੂੰ ਵਧੀਆ ਕਾਰਗੁਜ਼ਾਰੀ ਲਈ ਬੈਸਟ EMPLOYEE ਵਜੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਰਦਾਰ ਗੁਰਿੰਦਰਜੀਤ ਸਿੰਘ ਬੱਬੀ ਅਤੇ ਵੀਪੀ ਮੁਕੇਸ਼ ਸ਼ਰਮਾ ਨੇ ਸੰਬੋਧਨ ਕਰਦਿਆਂ ਸਾਰੇ ਕੇਬਲ ਆਪਰੇਟਰਾਂ ਅਤੇ ਕਰਮਚਾਰੀਆਂ ਨੂੰ ਸ਼ੁਭਕਾਮਨਾਵਾਂ ਦਿੱਤੀਆਂ ਅਤੇ ਕਿਹਾ ਕਿ ਭਵਿੱਖ ਵਿੱਚ ਵੀ ਵਧੀਆ ਕਾਰਗੁਜ਼ਾਰੀ ਕਰਨ ਵਾਲੇ ਹੋਰ ਵੀ ਕੇਬਲ ਆਪਰੇਟਰਾਂ ਅਤੇ ਕਰਮਚਾਰੀਆਂ ਦਾ ਇਸੇ ਤਰ੍ਹਾਂ ਮਾਨ ਸਨਮਾਨ ਕੀਤਾ ਜਾਵੇਗਾ ਅਤੇ ਕੰਪਨੀ ਵੱਲੋਂ ਵੀ ਹਮੇਸ਼ਾ ਹੀ ਉਹਨਾਂ ਨੂੰ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਜਾਵੇਗਾ।
ਇਸ ਤਰ੍ਹਾਂ ਹੈ ਕਿ ਮੁਕੇਸ਼ ਜੀ ਬਹੁਤ ਪੁਰਾਣੇ ਇਸ ਕੇਬਲ ਲਾਈਨ ਦੇ ਵਿੱਚ ਹੈਗੇ ਆ। ਇਹ ਕੰਪਨੀ ਵੱਲੋਂ ਆਏ ਨੇ, ਕੰਪਨੀ ਦੇ ਬੜੇ ਸੀਨੀਅਰ ਮੈਨੇਜਮੈਂਟ ਦੇ ਬੰਦੇ ਨੇ। ਇਹ ਸਾਰੀ ਚਰਨ ਤੇ ਸਾਰੀਆਂ ਚੀਜ਼ਾਂ ਨੂੰ ਦੇਖਦੇ ਨੇ। ਇਹਨਾਂ ਨੇ ਸਾਨੂੰ ਕਾਲ ਕੀਤੀ ਸੀ ਕਿ ਅਸੀਂ ਕੁਝ ਆਪਰੇਟਰਸ ਨੂੰ ਮਿਲਣਾ ਚਾਹੁੰਦੇ ਹਾਂ, ਨਾਲੇ ਉਹਨਾਂ ਨੂੰ ਐਪਰੀਸੀਏਸ਼ਨ ਦੇਣਾ ਚਾਹੁੰਦੇ ਹਾਂ ਜਿਨ੍ਹਾਂ ਨੇ ਅੱਛਾ ਕੰਮ ਕੀਤਾ, ਜਿਨ੍ਹਾਂ ਨੇ ਲਾਸਟ 4 ਮਹੀਨੇ ਤੋਂ ਇਹਨਾਂ ਨੇ ਡਾਟਾ ਦੇਖਿਆ ਕਿ ਉਹਨਾਂ ਨੇ ਡੱਬੇ ਘਟਣ ਨਹੀਂ ਦਿੱਤੇ, ਇੰਨੇ ਕੰਪੀਟੀਸ਼ਨ ਦੇ ਹੋਣ ਦੇ ਬਾਵਜੂਦ ਵੀ, ਔਰ ਇੰਨਾ ਕੁਝ ਮਤਲਬ ਜਿੰਨਾ ਕਿ ਡਾਊਨਫਾਲ ਜਾ ਰਹੀ ਹੈ ਕੇਬਲ ਲਾਈਨ ਦੀ, ਇਹ ਜਸਟ ਬੂਸਟ ਕਰਨ ਵਾਸਤੇ ਕਿ ਵੀ ਇੱਕ ਪੰਜ ਆਪਰੇਟਰਾਂ ਨੂੰ ਇਹਨਾਂ ਨੇ ਪ੍ਰਾਈਜ਼ ਦਿੱਤੇ ਆ ਕਿ ਜਿਨ੍ਹਾਂ ਨੇ ਬੈਸਟ ਕੰਮ ਕੀਤਾ, ਜਿਨ੍ਹਾਂ ਦੇ ਜੇ ਸਪੋਜ਼ 1000 ਕਨੈਕਸ਼ਨ ਹੈ ਤਾਂ ਉਹਨਾਂ ਨੂੰ 999 ਨਹੀਂ ਹੋਇਆ ਲਾਸਟ 4 ਮਹੀਨੇ ਤੋਂ, ਉਹਨਾਂ ਨੇ ਦੋ ਚਾਰ, ਦੋ ਚਾਰ ਕਨੈਕਸ਼ਨ ਵਧਾਏ ਹੀ ਹੈ। ਇਹ ਇਹਨਾਂ ਨੇ ਉਹਨਾਂ ਨੂੰ ਅੱਜ ਸਰਟੀਫਿਕੇਟ ਦਿੱਤਾ ਐਪਰੀਸੀਏਸ਼ਨ, ਜਿਨ੍ਹਾਂ ਤੇ ਗੁਰਦੀਪ ਸਿੰਘ ਜੀ ਜਿਹੜੇ ਸਾਡੇ ਕੰਪਨੀ ਦੇ ਚੇਅਰਮੈਨ ਨੇ, ਉਹਨਾਂ ਦੇ ਸਾਈਨ ਨੇ, ਉਹਨਾਂ ਦੇ ਬੇਟਾ ਜਿਹੜਾ ਉਹ ਡਾਇਰੈਕਟਰ ਹੈ ਕੰਪਨੀ 'ਚ, ਉਹਨਾਂ ਦੇ ਸਾਈਨ ਨੇ, ਸੀਈਓ ਦੇ ਸਾਈਨ ਨੇ। ਔਰ ਇਹ ਟੋਕਨ ਆਫ ਲਵ ਲੈ ਕੇ ਆਏ ਸੀਗੇ, ਉਹ ਇਹਨਾਂ ਨੇ ਆਪਰੇਟਰ ਨੂੰ ਦਿੱਤਾ ਤਾਂ ਕਿ ਜੇ ਅੱਜ ਪੰਜ ਨੂੰ ਦਿੱਤਾ ਤੇ ਅਗਲੀ ਵਾਰੀ ਜਦੋਂ ਆਉਣ ਤੇ ਉਹ 10 ਨੂੰ ਦੇਣ, ਤੇ ਇਹ ਪੰਜ ਵੀ ਉਹਨਾਂ ਦੇ ਵਿੱਚ ਜ਼ਰੂਰ ਸ਼ਾਮਲ ਹੋਣ ਤਾਂ ਕਿ ਇਹ ਜਾ ਕੇ 10 ਬੰਦਿਆਂ ਨੂੰ ਦੱਸਣਗੇ, ਸਾਨੂੰ ਕੰਪਨੀ ਨੇ ਬੁਲਾਇਆ ਸੀ ਔਰ ਸਾਡਾ ਮਾਨ ਸਨਮਾਨ ਕੀਤਾ ਸੀ। ਮੈਂ ਤੇ ਕਹਾਂਗਾ ਮੇਰਾ ਸਾਰਾ ਹੀ ਸਟਾਫ ਡੈਡੀਕੇਟਲੀ ਕੰਮ ਕਰਦਾ। ਮੈਂ ਤੇ ਕਹਿੰਦਾ ਮੇਰਾ 400 EMPLOYEE ਹੈ, 400 ਹੀ ਦਿਓ, ਲੇਕਿਨ ਉਹਦੇ 'ਚ ਅਸੀਂ ਜੇ ਕਹਿੰਦੇ ਹਾਂ ਨਾ ਕਿ ਯਾਰ ਇਹਨੂੰ ਦੇ ਦਿਓ, ਇਹਨੂੰ ਦੇ ਦਿਓ, ਇਹਨੂੰ ਦੇ ਦਿਓ, ਫਿਰ ਪਾਰਸ਼ਲ ਹੋ ਜਾਂਦਾ। ਉਹ ਇਹਨਾਂ ਨੇ ਅੱਜ ਸਿਰਫ ਇੱਕ ਬੀਐਮ ਸਾਹਿਬ ਨੂੰ ਤੇ ਇੱਕ ਧੀਰਜ ਕੁਮਾਰ ਜੀ ਨੂੰ, ਦੋ ਜਣਿਆਂ ਨੂੰ ਦਿੱਤਾ। ਜਿਹੜੇ ਬੀਐਮ ਸਾਹਿਬ ਨੇ ਉਹ ਤੇ ਸਾਰਾ ਆਲ ਓਵਰ ਕੰਟਰੋਲ ਕਰਦੇ ਨੇ, ਜਿਹੜਾ ਧੀਰਜ ਹੈ ਉਹ ਜ਼ਿਆਦਾ ਉਹਦੇ ਉੱਤੇ ਸੈਟ ਟਾਪ ਬਾਕਸ ਦੀ ਬਿਲਿੰਗ, ਫਲਾਣਾ ਢਿੰਗਣਾ, ਉਹਦੇ ਤੇ ਸਾਰਾ ਦੇਖਦਾ। ਬਾਕੀ ਅਗਲੀ ਵਾਰੀ ਦੋ ਦੀ ਜਗ੍ਹਾ ਆਪਾਂ ਪੰਜ ਕਰਾਂਗੇ, ਫਿਰ 10 ਕਰਾਂਗੇ। ਹੌਲੀ ਹੌਲੀ ਐਸਾ ਟਾਈਮ ਆਏਗਾ ਕਿ ਸਾਰੇ ਹੀ ਉਹਨਾਂ ਨੂੰ ਇਹ ਦੇਣਗੇ। ਦੇਖੋ, ਅੱਜ ਕੰਪਨੀ EMPLOYEES ਦਾ ਬਹੁਤ ਧਿਆਨ ਕਰਦੀ ਹੈ। EMPLOYEES ਦਾ ਕੋਈ ਇਹ ਨਹੀਂ ਹੈ ਨਾ ਮਤ ਸੋਚਣਾ ਕਿ ਸਿਰਫ ਦੋ ਬੰਦਿਆਂ ਨੂੰ ਮਿਲਿਆ ਤੇ ਅੱਜ ਮੱਕੜ ਜੀ ਕਹਿਣ ਮੈਨੂੰ ਨਹੀਂ ਮਿਲਿਆ ਜਾਂ ਸੰਜੀਵ ਕਹੇ ਮੈਨੂੰ ਨਹੀਂ ਮਿਲਿਆ। ਉਹ ਇਹ ਇਹਨਾਂ ਦੀ ਟੀਮ ਦਾ ਹੀ ਬੰਦਾ, ਉਹ ਇਹਨਾਂ ਤੋਂ ਬਹੁਤ ਜੂਨੀਅਰ ਹੈ। ਜਦੋਂ ਥੱਲੇ ਦੇਖੋ, ਥੱਲਿਓਂ ਸ਼ੁਰੂਆਤ ਹੁੰਦੀ ਤੇ ਫਿਰ ਉੱਪਰ ਤੱਕ ਜਾਈਦਾ।
ਠੀਕ ਹੈ ਨਾ? ਇਸ ਕਰਕੇ ਅਗਲੀ ਵਾਰੀ ਜਦੋਂ ਮੁਕੇਸ਼ ਜੀ ਆਣਗੇ, ਦੋ ਦੀ ਜਗ੍ਹਾ 10 ਲਿਆਣਗੇ, 10 ਦੀ ਜਗ੍ਹਾ 200 ਲਿਆਣਗੇ। ਇਸ ਤਰ੍ਹਾਂ ਸਾਰਿਆਂ ਨੂੰ ਮਿਲੇਗਾ, ਪਰ ਡੈਡੀਕੇਟਲੀ ਕੰਮ ਕਰੋ। ਜੇ ਇਹਨਾਂ ਦਾ ਨਾਮ ਆਇਆ ਤਾਂ ਤੁਹਾਡਾ ਵੀ ਆਏਗਾ।
अभी इंडस्ट्री में बड़ा चेंज आ रहा है ना, जियो भी आ रहा है, एयरटेल भी आ रहा है और मतलब इस भूचाल में हमारे बंदे खड़े हुए हैं और जो आप ग्रोथ कर रहे हैं इसमें हम day by day, last 6 month से हमने एक एनालिसिस किया, एक फिल्टर किया, तो जो बेस्ट परफॉर्मर हैं उन्हीं को हमने अवार्ड दिया। जो स्टूडेंट मेहनत करता है उसके नंबर अच्छे आते हैं, तो इन्होंने मेहनत करी, इनके नंबर अच्छे आए और इनको अवार्डेड किया गया। कंपनी आप लोगों के साथ नई नई चीज़ें लेके आ रही है, जो भी IPTV भी लेके आ रही है, उस पर वॉइस भी है, ब्रॉडबैंड भी है और पंजाब की ज्योग्राफी के अंदर हम सबसे ज़्यादा ऑप्टिकल फाइबर है। दूसरा IPTV का जो पोटेंशियल है वो हमारा सबसे ज़्यादा होने वाला है और जो अभी न्यू टेक्नोलॉजी आ रही है, टाइम टू टाइम आप लोगों को सपोर्ट करते रहेंगे। लेकिन उसके बदले इनको भी अपना ग्राउंड संभाला है, जैसे इन्होंने अपने टेक्निकल स्टाफ को भी ट्रेनिंग दी है और कस्टमर के साथ भी एक सॉफ्ट स्पोकन रहे हैं, तो उसकी वजह से ये सारी चीज़ें करते रहे।
ਆਪ।